ਧਨੀਆ ਪਾਇਆ ਉੱਪਰ। ਹੁਣ ਆਹ ਸਬਜ਼ੀ ਸਾਡੀ ਤਿਆਰ ਹੋ ਗਈ।
ਆਲੂ ਕਾਹਤੋਂ ਪਾਉਣ ਲੱਗੇ ਆਂਟੀ?
ਲੌਕੀ ਮੈਂ ਕਿਹਾ ਥੋੜ੍ਹੀ ਹੈ ਨਾ, ਘੱਟ ਜਾਣੀ, ਚੱਲ ਥੋੜ੍ਹਾ ਕੁ ਆਲੂ ਪਾ ਲੈਣੇ ਵਿੱਚ, ਬਰੀਕ ਬਰੀਕ ਕੱਟ ਕੇ ਨਾ।
ਅਸੀਂ ਮਿਰਚਾਂ, ਅਦਰਕ, ਲਸਣ, ਲਾਲ ਟਮਾਟਰ ਤੇ ਪਿਆਜ਼।
ਹਾਂ ਨਾ ਚੁੱਪ। ਤੇ ਆਹ ਨਾ ਮੈਂ ਕਿਹਾ ਚੱਲ ਥੋੜ੍ਹਾ ਕੁ ਆਲੂ ਪਾ ਲੈਣੇ ਵਿੱਚ, ਲੌਕੀ ਤੇ ਘੱਟ ਹੋਏਗੀ ਨਾ, ਤੇ ਫਿਰ ਉਹ ਪਾ ਲੈਣੇ ਆਲੂ।
ਹੂੰ।
ਹਾਂ, ਨਮਕ ਪਾ ਆਲੂ ਤੇ।
ਠੀਕ ਆ ਜੀ।
ਹੁਣ ਉੱਦਾਂ ਨਾ ਕਈਆਂ ਨੂੰ ਪਤਾ ਨਹੀਂ ਲੱਗਦਾ ਵੀ ਲੌਕੀ ਥੋੜ੍ਹੀ ਹੈ, ਫਿਰ ਕਿੰਨੀ ਸਬਜ਼ੀ ਆ। ਫਿਰ ਚੱਲ ਆਪਾਂ ਵਿੱਚ ਮਾੜਾ ਕੁ ਆਲੂ ਪਾ ਲੈਣੇ ਤੇ
ਜ਼ਿਆਦਾ ਬਣ ਜੂਗੀ।
ਜ਼ਿਆਦਾ ਬਣ ਜਾਣੀ।
ਠੀਕ ਹੈ। ਤੇਲ ਗਰਮ ਹੋ ਗਿਆ, ਜੀਰਾ ਪਾ ਦਿੰਦੇ ਹਾਂ।
ਜੈਨ ਪਾਈ ਥੋੜ੍ਹੀ ਜਿਹੀ।
ਹਮ, ਪਾਤਾ ਜੀਰਾ। ਹੁਣ ਕੀ ਪਾਉਣ ਲੱਗਿਆ?
ਆਹ ਲਸਣ ਤੇ ਅਦਰਕ।
ਲਸਣ ਤੇ ਅਦਰਕ ਨੂੰ ਲਾਲ ਜਿਹਾ ਕਰਨਾ।
ਹਾਂ, ਮਾੜਾ ਬਰਾਊਨ ਹੋ ਜਾਣਗੇ ਨਾ, ਫਿਰ ਆਪਾਂ ਪਾ ਦੇਣੇ ਆ ਪਿਆਜ਼।
ਪਿਆਜ਼ ਪਾ ਦਿੱਤੇ ਆ। ਪਿਆਜ਼ ਨੂੰ ਵੀ ਲਾਲ ਕਰਨਾ।
ਹਾਂ,
ਠੀਕ ਆ।
ਹੁਣ ਆਪਾਂ ਪਾਣੀ।
ਪਿਆਜ਼ ਨੂੰ ਲਾਲ ਕਰਨਾ ਵਾ ਥੋੜਾ ਜਿਹਾ, ਫਿਰ ਲਾਲ ਟਮਾਟਰ, ਮਿਰਚ ਵਿੱਚ ਪਾਉਣੀ ਆ।
ਹਾਂ, ਮਾੜਾ ਜਿਹਾ ਲਾਲ ਹੋ। ਹੂੰ।
ਟਮਾਟਰ ਪਾਤਾ, ਨਾਲ ਹੀ ਲਾਲ ਹਰੀ ਮਿਰਚ ਪਾਤੀ। ਸਾਰਾ ਪਾ ਦੋ ਨਾ।
ਪਾ ਪਾ ਕੇ ਵੇਖ।
ਥੋੜਾ ਜਿਹਾ ਸੇਕ ਲੱਗਿਆ ਤੇ ਨਮਕ ਪਾਣਾ ਹਨਾ। ਹਲਦੀ ਪਾ ਦਾਂਗੇ ਨਾਲ ਹੀ। ਠੀਕ ਆ।
ਹੁਣ ਥੋੜ੍ਹੀ ਜਿਹੀ ਲਾਲ ਮਿਰਚ ਪਾ ਦੇਣੀ।
ਥੋੜੀ ਜਿਹੀ ਲਾਲ ਮਿਰਚ, ਇਹਦੇ ਨਾਲ ਟੇਸਟ ਵੀ ਚੇਂਜ ਹੋ ਜਾਂਦਾ ਤੇ ਕਲਰ ਵੀ, ਦੇਗੀ ਮਿਰਚ ਨਾਲ। ਹੁਣ ਜਿਹੜਾ ਕੱਦੂ ਕੱਟਿਆ ਆ ਤੇ ਆਲੂ ਕੱਟਿਆ ਸੀ, ਉਹ ਸਾਰਾ ਅਸੀਂ ਹੁਣ ਇਹਦੇ ਵਿੱਚ ਹੀ ਪਾ ਦੇਣਾ।
ਹੁਣ ਆਪਾਂ ਉਹ ਸਾਰਾ ਪਾ ਉਹ
ਤੇ ਜਿਹੜਾ ਸਾਡਾ ਆਲੂ ਪਾਇਆ ਆ, ਉਹਨੇ ਪਾਣੀ ਸਾਰਾ ਸੋਖ ਲੈਣਾ ਵਾ ਕੱਦੂ ਦਾ। ਪਾਣੀ ਇਹਦੇ ਵਿੱਚ ਪਾਉਣ ਦੀ ਸਾਨੂੰ ਲੋੜ ਹੀ ਨਹੀਂ ਹੈਗੀ।
ਇੱਕ ਆਲੂ ਨੇ ਪਾਣੀ ਸਾਰਾ ਸੋਖ ਲੈਣਾ। ਤੁਸੀਂ ਦੇਖਿਓ ਸਬਜ਼ੀ ਪੂਰੀ ਸੁੱਕੀ ਬਣੂਗੀ, ਜਿੱਦਾਂ ਆਲੂ ਵਾਲੀ ਵੀ ਹੁੰਦੀ ਆ। ਬੱਚੇ ਵੀ ਇਹਨੂੰ ਪਸੰਦ ਕਰਦੇ ਆ ਫਿਰ ਖਾਣ 'ਚ ਵੀ। ਬੱਚਿਆਂ ਨੂੰ ਵੀ ਜਦੋਂ ਤੁਸੀਂ ਖਵਾਉਣੇ ਕੱਦੂ, ਇਸ ਤਰੀਕੇ ਦੇ ਨਾਲ ਬਣਾ ਕੇ ਖਵਾ ਸਕਦੇ ਆ।
ਹੂੰ।
ਸਬਜ਼ੀ ਸਾਡੀ ਪਾਤੀ ਆ, ਹੁਣ ਅਸੀਂ ਇਹਨੂੰ ਬਣਨ ਦੇਵਾਂਗੇ, ਢੱਕ ਦੇਵਾਂਗੇ ਇਹਨੂੰ, ਢੱਕ ਦਾਂਗੇ ਇੱਦਾਂ ਹੀ। ਥੋੜ੍ਹੇ ਟਾਈਮ ਬਾਅਦ ਦੇਖ ਦਾਂਗੇ ਫਿਰ ਇਹਨੂੰ।
ਫਿਰ
ਨੋ, ਸ਼ਟ ਅਪ। ਪਾਈ ਨਹੀਂ, ਉਹਨਾਂ ਨੂੰ ਲੱਭ ਗਈ ਸੀਗੀ।
ਇਹਨਾਂ ਨੂੰ ਪਤਾ ਨਹੀਂ ਹੁਣ ਕਿੱਥੇ ਆਈ ਕਿੱਥੇ ਆਈ।
ਹੈਂ? Thank you ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। Thank you.